ਇਕ ਵੰਗਾਰ ਸਤਿ ਗੁਰ ਪ੍ਰਸਾਦ ਬਾਛਾਹਿ ਦਸ਼ਮੀ ਗਬੇਬਾਜ ਬੇਂਤੀ ਜੋ ਪਈ ਅਮ੍ਰਿਤ ਗrohਾ ਦੇ ਰੱਛਾ ਪੂਰਨ ਹੋ ਜਿਤ ਕੀ ਛਾ ਤਬ ਚਲਨ ਮੰਨ ਲੈ ਹਮਾਰਾ ਆਪਣਾ ਜਨਕ ਰੋਪਰਿ ਤੇ ਪਾਰਾ ਅਮ੍ਰਿਤ ਉਸ ਬੈ ਤੁਮ ਕਾਹੋ ਆਪ ਹਾਰ ਦਾ ਮਹੀਂ ਬਚਾਓ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸੇਵਕ ਕਰਤਾਰ ਮੋਰ ਛਣ ਜਿ ਕਰਦੇ ਕਰੀਆ ਸਭੈਨ ਗਵਾੜ ਸੰਗਰੀਆ ਪੂਰਨ ਹੋਏ ਹਮਾਰੀਆਂ ਸਾਥ ਰੋਪ ਜਨ ਕੀ ਹੈ ਪਿਆਸਾਤ ਮੈਂ ਛਾੜ ਕੇ ਵਰਨਾ ਧਿਆਨ ਜੋ ਪਰਚਾਂ ਚਕੰਤੇ ਪਾਓ सेवाक सिख हमारे तारिए चुन चुन छत्र हमारे मारिए आपहाट दे मुजे वरीए मन का कतरास ने वरीए उजसरा हमारे पछा श्रेष्ठ जो करे व रक्षा राख ले मेरा कणहारे साहिब सल्लत हाए प्यारे दीन बार दर्शन के हम ता तुम्हा प्रीति तर दस कंता काल पे ब्रह्मा वतरा काल पे शिव देवतरा ਕਾਲ ਪਾਇ ਕਰਿ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਲੋਗੀ ਸਭ ਕੀਓ ਬਈ ਦਰਾਇ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਗ ਸਵਾਰਨ ਨਮਸਕਾਰ ਹੈ ਤਾਂ ਇਹ ਮਾਰ ਜਮਨ ਕਾਲ ਸਦਕ ਤੁ ਬਨਾਇਓ ਦੇਵ ਦਾ ਜਿਸ ਨੇ ਬਜਾਇਓ ਆਦ ਅੰਤੇ ਕੇ ਅਵਤਾਰਾ ਸ੍ਰੀ ਗੁਰੂ ਸਮਝੀਓ ਹਮਾਰਾ ਨਮਸਕਾਰ ਤੇ ਸ੍ਰੀ ਕੋ ਹਮਾਰੀ ਸਕਲ ਪ੍ਰਜਾ ਦੀ ਨੀ ਆਪ ਸਵਾਰੀ ਸਿਵ ਕਣ ਕੋ ਸਿਵ ਗੁਰ ਸੁਖ ਦੀਓ ਸਤਰੰ ਕੋ ਪਰਮਾ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣਾ ਚਿੰਟੀ ਤੇ ਕੋ ਚਿਰਿਆ ਸੋਲਾ ਸਭ ਪਰ ਕਿਰਪਾ ਰਿਸ ਕਰ ਫੋਲਾ ਸੰਤਨ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਏਕ ਏਕੀ ਭੀਰ ਪਛਾਨੈ ਘਟਿ ਘਟਿ ਕੀਮਤਿ ਵਡਿ ਵਡਿ ਕੀਮਤਿ ਜਾਣੈ ਜਗਿ ਰਾਖਿ ਕਰਾ ਘਟਿ ਤਾਰਾ ਪ੍ਰਜਾ ਧਰਤਿ ਤਵ ਦੇਹਿ ਅਪਾਰਾ ਜਵਾ ਕਰਤਿ ਕਰਤਿ ਹੋ ਕਬਹੁ ਹੋ ਤੁਮ ਮੈਂ ਮਿਲਤਿ ਦੇ ਤਰਿ ਸਭ ਹੋ ਜੀਤੇ ਬਨਿ ਸਿਰਿ ਸਭੁ ਤਾਰੇ ਆਪਿ ਆਪਣੀ ਮੋਹਿ ਜਿਉ ਚਾਰੇ ਤੁਮ ਸਭ ਹੀ ਤੇ ਰਾਜ ਨਰਾਲ ਜਾਣਤ ਪੇਦ ਪੇਦ ਅਰਿ ਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦਿ ਨੀਲ ਨਾਦਿ ਅਸੰਭਵ ਤਾਕਾ ਮੂੜਿ ਉਚਾਰਤਿ ਬੇਦਾ ਜਾ ਕੋ ਪੀਉ ਨ ਭਾਵਤਿ ਬੇਦਾ ताको कृपा हनुमान नमः महामुर्क चपेदना जात महादेव को कह रसदास नरंकार काचि विनेहते हो आप या अपनी बुधे रीति वर्णन पन्न पन्न तहतेती धुमरा लखन जाय बसार कहव सदावृतम संसार एकै रूप न रूपारंक पेवराव कहि पु पांडज जेर सिद्धिकिनच पुकार बहुरे दीन ਕਹੋ ਬੂੜਾ ਜਾਹ ਬੈਠਾ ਕੋ ਸਿੰਧ ਪਰ ਸੰਗਰ ਗੇਠਾ ਸਗਰੇ ਸੇਖ ਦਿਖਾਏ ਚੰਬਵਾਰ ਜਗਾਰ ਸੋ ਬਸੰਬਾ ਬਰਚਾ ਮੇਰੀ ਤੁਮ ਕਰੋ ਸੇਖੀ ਵਾਰ ਸਿਖ ਸੰਗਰੋ ਦੇਸ਼ਰ ਤੇਰ ਵਰਤ ਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਤੂ ਸਰ ਸਰਨੀ ਪਰੇ ਦਿਨ ਕਾ ਦਿਸ ਤਬ ਤੋ ਹਾ ਮਰੇ ਪੁਰਖਣ ਪਗ ਭਰੇ ਤੇ ਹਾਰੇ ਦਿਨ ਕਾ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇਕ ਭਾਰਤ ਹੈ ਤਾ ਕੇ ਕਾਲ ਨਿਕਟਨੇ ਹੈ ਰਚਾ ਹੋਇ ਤੈ ਸਭ ਕਾਲਾ ਦੁਸਰੇ ਸਤਰੇ ਤਤਕਾਲਾ ਕਿਰਪਾ ਰਸਨ ਜਾਣ ਰਹੋ ਤਾ ਕੇ ਤਾਵਦਨ ਕੋ ਮੋਹ ਰਹੋ ਰੇ ਦੇ ਸੇਦ ਘਰ ਮੌਸਮ ਹੋਏ ਦਿਸਾਸ ਤੇ ਕੇਨਾ ਕੋਈ ਇੱਕ ਬਾਰ ਜਣ ਤੁਮਹ ਸੁਮਾਰਾ ਕਾਲ ਪਾਸ ਤੇ ਤਾਇ ਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰੇ ਦਸ ਲੋਗ ਤੇ ਰਹਾ ਖੜਗ ਕੇ ਤਮ ਸਰਨ ਤੇ ਹਾਰੀਆ ਪਹਾਰ ਦਰ ਹੋ ਬਾਰੀ ਸਰਬ ਤੋਰ ਮੋਹ ਸਹਾਈ ਦਸ ਲੋਗ ਤਲ ਹੋ ਬਚਾਈ ਖੜਗ ਕੇ ਤਮ ਸਰਨ ਤੇ ਹਾਰੀਆ ਪਹਾਰ ਦਰ ਹੋ ਬਾਰੀ ਸਰਬ ਤੋਰ ਮੋਹ ਸਹਾਈ ਦਸ ਲੋਗ ਤਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ